Punjabi link prime time ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਰਾਇਲ ਪੰਜਾਬ ਰੈਸਟੋਰੈਂਟ ਕਲੋਨਾ ਵਾਲਿਆਂ ਦੇ ਵੱਲੋਂ। ਜੇਕਰ ਤੁਸੀਂ ਕੇਟਰਿੰਗ ਦੇ ਸਰਵਿਸਿਜ਼ ਦੀ ਰਿਕੁਆਇਰਮੈਂਟ ਰੱਖਦੇ ਹੋ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਅਮਰੀਕਾ ਦੇ ਵਿੱਚ ਸ਼ੱਟਡਾਊਨ ਰੋਕਣ ਵਾਲਾ ਬਿੱਲ ਹੋਇਆ ਪਾਸ, ਤੇਈ ਲੱਖ ਕਰਮਚਾਰੀਆਂ ਦੀ ਤਨਖਾਹ ਹੋਣਗੀਆਂ ਬਿੱਲ ਤੇ ਨਿਰਭਰ। ਟੋਰਾਂਟੋ ਪੁਲਿਸ ਕਰ ਰਹੀ ਹੈ ਦੋ ਵੱਖ-ਵੱਖ ਗੋਲੀਬਾਰੀ ਦੀਆਂ ਘਟਨਾਵਾਂ ਦੀ ਜਾਂਚ। ਕਾਰਸੋ ਇਟਾਲੀਆ ਇਲਾਕੇ ਦੇ ਵਿੱਚ ਕਈ ਲੋਕਾਂ ਦੇ ਵਿਚਕਾਰ ਹੋਈ ਝੜਪ, ਇਸ ਦੌਰਾਨ ਇੱਕੀ ਸਾਲਾ ਨੌਜਵਾਨ ਦੀ ਹੋਈ ਮੌਤ। ਮਿਸੀਸਾਗਾ ਦੇ ਵਿੱਚ ਇੱਕ ਨਾਬਾਲਿਗ ਲੜਕੀ ਦੇ ਸ਼ੋਸ਼ਣ ਦੇ ਦੋਸ਼ 'ਚ ਵਿਅਕਤੀ ਹੋਇਆ ਗ੍ਰਿਫਤਾਰ। ਓਪੀਪੀ ਨੇ ਪੰਜਾਹ ਹਜ਼ਾਰ ਡਾਲਰ ਦੇ ਡਰੱਗਸ ਕੀਤੇ ਜ਼ਬਤ, ਆਰੋਪੀ ਹੋਏ ਕਾਬੂ। ਬਾਰਾਂ ਸਾਲਾ ਲੜਕੇ ਨੂੰ ਕਾਰ ਨੇ ਮਾਰੀ ਟੱਕਰ, ਪੁਲਿਸ ਦੇ ਵੱਲੋਂ ਜਾਂਚ ਜਾਰੀ। ਤੇ ਵੈਨੀਅਰ ਦੇ ਵਿੱਚ ਕਾਰਬਨ ਮੋਨੋਆਕਸਾਈਡ ਚੜ੍ਹਨ ਦੇ ਕਾਰਨ ਚਾਰ ਬੱਚੇ ਅਤੇ ਚਾਰ ਲੋਕ ਹੋਏ ਹਸਪਤਾਲ ਦੇ ਵਿੱਚ ਦਾਖਲ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਅਮਰੀਕੀ ਸੰਸਦ ਦੇ ਦੋਹਾਂ ਸਦਨਾਂ ਨੇ ਅਸਥਾਈ ਫੰਡਿੰਗ ਬਿੱਲ ਨੂੰ ਪਾਸ ਕਰ ਦਿੱਤਾ ਹੈ। ਇਸ ਕਾਰਨ ਆਖਰੀ ਸਮੇਂ ਤੇ ਸਰਕਾਰੀ ਸ਼ਟਡਾਊਨ ਟਲ ਗਿਆ ਹੈ। ਦੱਸ ਦਈਏ ਕਿ ਇਸ ਬਿੱਲ ਨੂੰ ਅਮਰੀਕੀ ਸੰਸਦ ਦੇ ਹੇਠਲੇ ਸਦਨ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਚੌਂਤੀ ਦੇ ਮੁਕਾਬਲੇ ਤਿੰਨ ਸੌ ਛਿਆਹਠ ਵੋਟਾਂ ਦੇ ਨਾਲ ਪਾਸ ਕੀਤਾ ਗਿਆ ਹੈ। ਉੱਪਰਲੇ ਸਦਨ ਸੈਨੇਟ ਦੇ ਵਿੱਚ ਇਸ ਨੂੰ ਗਿਆਰਾਂ ਦੇ ਮੁਕਾਬਲੇ ਪਚਾਸੀ ਵੋਟਾਂ ਦੇ ਨਾਲ ਪਾਸ ਕੀਤਾ ਗਿਆ ਹੈ। ਹੁਣ ਇਹ ਬਿੱਲ ਸ਼ਨੀਵਾਰ ਨੂੰ ਰਾਸ਼ਟਰਪਤੀ ਜੋ ਬਾਈਡਨ ਦੇ ਦਸਤਖਤਾਂ ਦੇ ਲਈ ਵਾਈਟ ਹਾਊਸ ਭੇਜਿਆ ਜਾਵੇਗਾ, ਜਿਸ ਤੋਂ ਬਾਅਦ ਇਹ ਕਾਨੂੰਨ ਬਣ ਜਾਵੇਗਾ। ਉੱਥੇ ਹੀ ਜੇਕਰ ਇਹ ਬਿੱਲ ਪਾਸ ਨਾ ਹੋਇਆ ਤਾਂ ਅਮਰੀਕਾ ਵਿੱਚ ਸਰਕਾਰੀ ਕੰਮਕਾਜ ਬੰਦ ਹੋ ਜਾਣੇ ਸੀ। ਇਸ ਕਾਰਨ ਅੱਠ ਲੱਖ ਮੁਲਾਜ਼ਮਾਂ ਨੂੰ ਛੁੱਟੀ ਤੇ ਭੇਜ ਦਿੱਤਾ ਜਾਵੇਗਾ, ਜਦਕਿ ਐਮਰਜੈਂਸੀ ਸੇਵਾਵਾਂ ਦੇ ਵਿੱਚ ਲੱਗੇ ਚੌਦਾਂ ਲੱਖ ਮੁਲਾਜ਼ਮਾਂ ਨੂੰ ਬਿਨਾਂ ਤਨਖਾਹ ਤੋਂ ਕੰਮ ਕਰਨਾ ਪਵੇਗਾ। ਪਿਛਲੀ ਵਾਰ ਦੋ ਹਜ਼ਾਰ ਅਠਾਰਾਂ 'ਚ ਜਦ ਪੈਂਤੀ ਦਿਨਾਂ ਦੇ ਲਈ ਸ਼ਟਡਾਊਨ ਰਿਹਾ ਤਾਂ ਦੱਸ ਦਈਏ ਕਿ ਵੀਹ ਲੱਖ ਤੋਂ ਵੱਧ ਲੋਕ ਇਸ ਦੇ ਨਾਲ ਪ੍ਰਭਾਵਿਤ ਹੋਏ ਸਨ। ਟੋਰਾਂਟੋ ਪੁਲਿਸ ਪੂਰਬੀ ਐਂਡੋਵਲ ਦੋ ਵੱਖ-ਵੱਖ ਗੋਲੀਬਾਰੀ ਦੀਆਂ ਘਟਨਾਵਾਂ ਦੀ ਜਾਂਚ ਦੇ ਵਿੱਚ ਜੁਟ ਚੁੱਕੀ ਹੈ, ਜੋ ਕਿ ਬਾਰਾਂ ਘੰਟਿਆਂ ਦੇ ਵਿੱਚ ਇੱਕ ਤੋਂ ਬਾਅਦ ਇੱਕ ਹੋਈਆਂ। ਅਧਿਕਾਰੀਆਂ ਨੂੰ ਗੋਲੀ ਚੱਲਣ ਦੀਆਂ ਰਿਪੋਰਟਾਂ ਦੇ ਲਈ ਡੈਨਫੋਰਥ ਅਤੇ ਕਾਰਲਾ ਐਵਨਿਊ ਦੇ ਖੇਤਰ 'ਚ ਬੁਲਾਇਆ ਗਿਆ। ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਘਟਨਾ ਸਥਾਨ ਤੇ ਗੋਲੀਬਾਰੀ ਦੇ ਸਬੂਤ ਵੀ ਮਿਲੇ ਨੇ। ਉੱਥੇ ਹੀ ਕਾਰਲਾ ਅਤੇ ਲੋਗਾਨ ਐਵਨਿਊ ਦੇ ਵਿਚਕਾਰ ਡੈਨਫੋਰਥ ਐਵਨਿਊ ਨੂੰ ਪੁਲਿਸ ਦੇ ਵੱਲੋਂ ਜਾਂਚ ਦੇ ਚੱਲਦੇ ਬੰਦ ਕਰ ਦਿੱਤਾ ਗਿਆ ਹੈ। ਕੁਝ ਹੀ ਘੰਟਿਆਂ ਪਹਿਲਾਂ ਬ੍ਰਾਡਵਿਊ ਐਵਨਿਊ ਅਤੇ ਕੁਈਨ ਸਟਰੀਟ ਈਸਟ ਦੇ ਕੋਲ ਪੁਲਿਸ ਨੇ ਇਸ ਇਲਾਕੇ ਦੇ ਵਿੱਚ ਗੋਲੀਬਾਰੀ ਦੀ ਰਿਪੋਰਟ ਤੇ ਪ੍ਰਤੀਕਿਰਿਆ ਦਿੱਤੀ ਹੈ। ਦੱਸ ਦਈਏ ਕਿ ਅਧਿਕਾਰੀਆਂ ਨੇ ਜੋ ਗੱਲਬਾਤ ਆਖੀ ਹੈ, ਉਸ ਦੇ ਮੁਤਾਬਕ ਮੁਨਰੋ ਸਟਰੀਟ ਤੇ ਗੋਲੀਬਾਰੀ ਦੇ ਸਬੂਤ ਮਿਲੇ ਨੇ ਅਤੇ ਇੱਕ ਖਿੜਕੀ ਵੀ ਟੁੱਟੀ ਹੋਈ ਮਿਲੀ ਹੈ। ਟੋਰਾਂਟੋ ਦੇ ਕਾਰਸੋ ਇਟਾਲੀਆ ਇਲਾਕੇ ਦੇ ਵਿੱਚ ਰਾਤ ਨੂੰ ਪੰਜ ਲੋਕਾਂ ਦੇ ਵਿਚਕਾਰ ਹੋਈ ਝੜਪ ਦੇ ਵਿੱਚ ਇੱਕ ਇੱਕੀ ਸਾਲਾ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਹੈ। ਪੁਲਿਸ ਮੁਤਾਬਕ ਘਟਨਾ ਸਥਾਨ ਤੇ ਜਦ ਪਹੁੰਚੇ ਤਾਂ ਉਹਨਾਂ ਨੇ ਇੱਕ ਵਿਅਕਤੀ ਨੂੰ ਦੇਖਿਆ ਜਿਸ ਤੇ ਕਿ ਸੱਟਾਂ ਦੇ ਨਿਸ਼ਾਨ ਸੀਗੇ, ਜਿਸ ਨੂੰ ਕਿ ਹਸਪਤਾਲ ਪਹੁੰਚਦਾ ਕੀਤਾ ਗਿਆ ਤੇ ਬਾਅਦ ਦੇ ਵਿੱਚ ਮ੍ਰਿਤਕ ਉਸ ਨੂੰ ਹਾਲਾਂਕਿ ਐਲਾਨ ਕਰ ਦਿੱਤਾ ਗਿਆ। ਸ਼ਨੀਵਾਰ ਦੁਪਹਿਰ ਨੂੰ ਸੰਪਾਦਕਾਂ ਦੇ ਵੱਲੋਂ ਗੱਲ ਕਰਦੇ ਹੋਏ ਟੋਰਾਂਟੋ ਪੁਲਿਸ ਦੀ ਹੋਮੋਸਾਈਡ And Missing Person Unit ਦੇ ਡਿਟੈਕਟਿਵ ਸਰਜੈਂਟ ਬ੍ਰੈਂਡਨ ਪ੍ਰਾਈਸ ਨੇ ਕਿਹਾ ਹੈ ਕਿ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਪੀੜਤ ਨੂੰ ਲੰਮੀ ਝੜਪ ਦੇ ਦੌਰਾਨ ਚਾਕੂ ਮਾਰਿਆ ਗਿਆ। ਪ੍ਰਾਈਸ ਦੇ ਮੁਤਾਬਕ ਇਹ ਵੀ ਕਿਹਾ ਗਿਆ ਹੈ ਕਿ ਇਸ ਇਲਾਕੇ ਦੇ ਵਿੱਚ ਕਈ ਬਾਰ ਨੇ ਅਤੇ ਜਾਂਚਕਰਤਾ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਘਟਨਾ ਕਿਸੇ ਇੱਕ ਦੇ ਵਿੱਚ ਸ਼ੁਰੂ ਹੋਈ ਸੀ। ਉਹਨਾਂ ਕਿਹਾ ਕਿ ਘੱਟੋ ਘੱਟ ਪੰਜ ਲੋਕ ਇਸ ਦੇ ਵਿੱਚ ਸ਼ਾਮਲ ਨੇ। ਪੁਲਿਸ ਦੇ ਵੱਲੋਂ ਫਿਲਹਾਲ ਜਾਂਚ ਜਾਰੀ ਹੈ। ਮਿਸੀਸਾਗਾ ਦੇ ਸਕੁਆਇਰ ਵਨ ਇਲਾਕੇ ਦੇ ਵਿੱਚ ਇੱਕ ਨਾਬਾਲਿਗ ਲੜਕੀ ਦੇ ਸ਼ੋਸ਼ਣ ਮਾਮਲੇ ਦੇ ਵਿੱਚ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਪੁਲਿਸ ਨੇ ਦੱਸਿਆ ਹੈ ਕਿ ਮੁਲਜ਼ਮ ਦੇ ਸ਼ਿਕਾਰ ਹੋਰ ਵੀ ਪੀੜਤ ਹੋ ਸਕਦੇ ਨੇ। ਪੁਲਿਸ ਨੇ ਕਿਹਾ ਹੈ ਕਿ ਪੀੜਤਾ ਹਾਲਾਂਕਿ ਭੱਜਣ ਦੇ ਵਿੱਚ ਸਫਲ ਰਹੀ ਹੈ ਅਤੇ ਜੋਨਾਥਨ ਵਾਟਸਨ, ਜਿਸ ਨੂੰ ਕਿ ਜਸਟਿਨ ਵਾਟਸਨ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ, ਆਰੋਪੀ ਨੂੰ ਬਰੈਂਪਟਨ ਦੀ ਇੱਕ ਅਦਾਲਤ ਦੇ ਵਿੱਚ ਜ਼ਮਾਨਤ ਤੇ ਸੁਣਵਾਈ ਤੱਕ ਹਿਰਾਸਤ ਦੇ ਵਿੱਚ ਰੱਖਿਆ ਜਾਵੇਗਾ। ਅੰਟੈਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਮੁਤਾਬਕ ਪੂਰਬੀ ਓਨਟਾਰੀਓ ਦੇ ਇੱਕ ਵਾਂਟਡ ਵਿਅਕਤੀ ਨੂੰ ਬੈਨਕ੍ਰਾਫਟ ਓਨਟਾਰੀਓ ਦੇ ਇੱਕ ਕਾਰ ਦੇ ਵਿੱਚ ਪੰਜਾਹ ਹਜ਼ਾਰ ਡਾਲਰ ਦੀ ਡਰੱਗਸ ਅਤੇ ਨਕਦੀ ਦੇ ਨਾਲ ਕਾਬੂ ਕੀਤਾ ਗਿਆ। ਓਪੀਪੀ ਦੇ ਅਧਿਕਾਰੀ ਇੱਕ ਵਿਅਕਤੀ ਦੇ ਲਈ ਦਵਾਈਆਂ ਲੈਣ ਦੇ ਲਈ ਇੱਕ ਘਰ ਦੇ ਵਿੱਚ ਗਏ, ਜੋ ਕਿ ਉਹਨਾਂ ਦੀ ਹਿਰਾਸਤ ਦੇ ਵਿੱਚ ਸੀ। ਉਦੋਂ ਅਧਿਕਾਰੀਆਂ ਨੂੰ ਅੰਦਰ ਇੱਕ ਵਿਅਕਤੀ ਮਿਲਿਆ, ਜਿਸ ਤੇ ਕਿ ਪੁਲਿਸ ਭਾਲ ਕਰ ਰਹੀ ਸੀ। ਜਦੋਂ ਉਹ ਉਸ ਨੂੰ ਗ੍ਰਿਫਤਾਰ ਕਰ ਰਹੇ ਸੀ ਤਾਂ ਉਹਨਾਂ ਨੂੰ ਉਸ ਕੋਲੋਂ ਦੋ ਹਜ਼ਾਰ ਡਾਲਰ ਤੋਂ ਜ਼ਿਆਦਾ ਦੀ ਜੋ ਨਕਦੀ ਹੈ ਉਹ ਬਰਾਮਦ ਹੋਈ ਹੈ ਤੇ ਕਈ ਤਰ੍ਹਾਂ ਦੀਆਂ ਹੋਰ ਸ਼ੱਕੀ ਡਰੱਗਸ ਵੀ ਜਿਹੜੇ ਨੇ ਮਿਲੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸੌ ਚਾਰ ਗ੍ਰਾਮ ਫੈਂਟਾਨਾਈਲ, ਗਿਆਰਾਂ ਗ੍ਰਾਮ ਕੋਕੇਨ, ਗਿਆਰਾਂ ਗ੍ਰਾਮ ਮੈਥਾਮਫੇਟਾਮਾਈਨ, ਸੋਲਾਂ ਗ੍ਰਾਮ ਹੈਰੋਇਨ ਅਤੇ ਆਕਸੀਕੋਡੋਨ ਦੀਆਂ ਸਤਾਰਾਂ ਗੋਲੀਆਂ ਸ਼ਾਮਲ ਦੱਸੀਆਂ ਜਾ ਰਹੀਆਂ ਨੇ। ਜ਼ਮਾਨਤ ਦੀ ਸੁਣਵਾਈ ਤੱਕ ਸ਼ੱਕੀ ਨੂੰ ਹਾਲਾਂਕਿ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਤਾਂ ਕੈਲਗਰੀ ਦੇ ਵਿੱਚ ਪਿਛਲੇ ਹਫ਼ਤੇ ਬੈਲਮੌਂਟ ਕਮਿਊਨਿਟੀ ਦੇ ਵਿੱਚ ਇੱਕ ਬਾਰਾਂ ਸਾਲਾਂ ਲੜਕੇ ਨੂੰ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਕਿ ਪੁਲਿਸ ਨੇ ਗਵਾਹਾਂ ਨੂੰ ਅੱਗੇ ਆਉਣ ਦੇ ਲਈ ਅਪੀਲ ਵੀ ਕੀਤੀ ਸੀ। ਇਹ ਘਟਨਾ ਸ਼ੁੱਕਰਵਾਰ ਨੂੰ ਸਵੇਰ ਦੇ ਸਮੇਂ ਵਾਪਰੀ ਅਤੇ ਬੈਲਮੌਂਟ ਡਰਾਈਵ ਅਤੇ ਦੋ ਸੌ ਦਸ ਐਵਨਿਊ ਐਸ ਡਬਲਿਊ ਦੇ ਚੁਰਸਤੇ ਤੇ ਵਾਪਰੀ ਦੱਸੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਲੜਕਾ ਦੋ ਸੌ ਦਸ ਐਵਨਿਊ ਤੇ ਇੱਕ ਅਨਮਾਰਕ ਕ੍ਰਾਸਵਾਕ ਤੇ ਚੱਲ ਰਿਹਾ ਸੀ, ਜਦੋਂ ਕਿ ਉਸ ਨੂੰ ਪੱਛਮ ਵੱਲੋਂ ਆ ਰਹੀ ਇੱਕ ਲਾਲ ਰੰਗ ਦੀ ਦੋ ਹਜ਼ਾਰ ਵੀਹ ਟੋਇਟਾ ਕਰੋਲਾ ਨੇ ਟੱਕਰ ਮਾਰ ਦਿੱਤੀ। ਉੱਥੇ ਹੀ ਪੈਰਾਮੈਡਿਕਸ ਨੇ ਲੜਕੀ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਪਹੁੰਚਦਾ ਕੀਤਾ ਹੈ। ਪੁਲਿਸ ਨੇ ਸੋਮਵਾਰ ਨੂੰ ਆਖਿਆ ਕਿ ਉਹ ਸਥਿਰ ਹਾਲਤ ਦੇ ਵਿੱਚ ਫਿਲਹਾਲ ਹਸਪਤਾਲ ਦੇ ਵਿੱਚ ਹੈ। ਓਟਾਵਾ ਪੈਰਾਮੈਡਿਕ ਸਰਵਿਸ ਦਾ ਕਹਿਣਾ ਹੈ ਕਿ ਵੈਨੀਅਰ ਨੇਬਰਹੁੱਡ ਦੇ ਵਿੱਚ ਐਤਵਾਰ ਸਵੇਰੇ ਪੋਟੈਂਸ਼ੀਅਲ ਕਾਰਬਨ ਮੋਨੋਆਕਸਾਈਡ ਕਾਲ ਤੋਂ ਬਾਅਦ ਅੱਠ ਲੋਕਾਂ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਉਣਾ ਪਿਆ ਹੈ। ਪੈਰਾਮੈਡਿਕਸ ਨੇ ਸਹੀ ਸਥਾਨ ਬਾਰੇ ਫਿਲਹਾਲ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ, ਪਰ ਕਿਹਾ ਗਿਆ ਕਿ ਸਵੇਰੇ ਸਵਾ ਨੌ ਵਜੇ ਗ੍ਰੈਂਡਵਿਲੇ ਸਟਰੀਟ ਦੇ ਨਾਲ ਇੱਕ ਸਥਾਨ ਤੇ ਪੋਟੈਂਸ਼ੀਅਲ ਕਾਰਬਨ ਮੋਨੋਆਕਸਾਈਡ ਦੀ ਸੂਚਨਾ ਜਿਹੜੀ ਕਿ ਉਸ ਨੂੰ ਸੰਬੰਧੀ ਕਾਲ ਪ੍ਰਾਪਤ ਕੀਤੀ ਗਈ, ਜਿਸ ਦੇ ਵਿੱਚ ਕਿ ਚਾਰ ਬੱਚੇ, ਚਾਰ ਬਾਲਗ ਨੂੰ ਪੈਰਾਮੈਡਿਕਸ ਦੇ ਵੱਲੋਂ ਹਸਪਤਾਲ ਪਹੁੰਚਦਾ ਕੀਤਾ ਗਿਆ ਅਤੇ ਸਾਰੇ ਚਾਰ ਬੱਚੇ ਦੀ ਹਾਲਤ ਗੰਭੀਰ ਹੈ ਅਤੇ ਪਰ ਸਥਿਰ ਵਿੱਚ ਨੇ। ਉੱਥੇ ਹੀ ਇੱਕ ਬਾਲਗ ਦੀ ਹਾਲਤ ਜਾਨਲੇਵਾ ਦੱਸੀ ਜਾ ਰਹੀ ਹੈ, ਬਾਕੀ ਤਿੰਨ ਗੰਭੀਰ ਪਰ ਸਥਿਰ ਹਾਲਤ ਦੇ ਵਿੱਚ ਨੇ। ਸ਼ੇਰਵੁੱਡ ਪਾਰਕ ਦੀ ਇੱਕ ਔਰਤ ਦੇ ਉੱਤੇ ਬਾਲ ਪੋਰਨੋਗ੍ਰਾਫੀ ਦੇ ਦੋ ਅਪਰਾਧ ਦਾ ਦੋਸ਼ ਲਗਾਇਆ ਗਿਆ।
ਬਵੰਜਾ ਸਾਲਾ ਕ੍ਰਿਸਟਲ ਡੌਨ ਡੇਵਿਸ ਨੂੰ ਵੀਰਵਾਰ ਨੂੰ ਉਸ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ। ਆਰਸੀਐਮਪੀ ਨੇ ਸ਼ੇਰਵੁੱਡ ਪਾਰਕ ਨਿਵਾਸੀ ਵੱਲੋਂ ਬਾਲ ਪੋਰਨੋਗ੍ਰਾਫੀ ਆਨਲਾਈਨ ਡਿਸਟ੍ਰੀਬਿਊਸ਼ਨ ਦੀ ਸੂਚਨਾ ਮਿਲਣ ਤੋਂ ਬਾਅਦ ਉਸ ਦੇ ਘਰ ਦੀ ਤਲਾਸ਼ੀ ਲਈ ਅਤੇ ਉਸ ਤੇ ਬਾਲ ਪੋਰਨੋਗ੍ਰਾਫੀ ਰੱਖਣ ਅਤੇ ਡਿਸਟ੍ਰੀਬਿਊਟ ਕਰਨ ਦਾ ਚਾਰਜ ਜੋ ਕਿ ਲਗਾਇਆ ਗਿਆ। ਦੱਸ ਦਈਏ ਕਿ ਡੇਵਿਸ ਨੂੰ ਸ਼ਰਤਾਂ ਦੇ ਨਾਲ ਰਿਹਾ ਕੀਤਾ ਗਿਆ ਹੈ। ਉਸ ਨੂੰ ਅੱਠ ਜਨਵਰੀ ਨੂੰ ਸ਼ੇਰਵੁੱਡ ਪਾਰਕ ਦੇ ਵਿੱਚ ਐਲਬਰਟਾ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਅਲਬਰਟਾ ਦੀ ਯੂਸੀਪੀ ਸਰਕਾਰ ਨੇ ਪਰਿਵਾਰਕ ਡਾਕਟਰਾਂ ਦੇ ਲਈ ਇੱਕ ਨਵੇਂ ਤਨਖਾਹ ਮਾਡਲ ਦਾ ਐਲਾਨ ਕੀਤਾ ਹੈ। ਜਾਣਕਾਰੀ ਮੁਤਾਬਕ ਪ੍ਰੀਮੀਅਰ ਡੈਨੀਅਲ ਸਮਿਥ ਨੂੰ ਦੁਪਹਿਰ ਦੀ ਘੋਸ਼ਣਾ ਦੇ ਲਈ ਸਿਹਤ ਮੰਤਰੀ ਐਡਰੀਆਨਾ ਲਾਗਰੇਂਜ ਵਿੱਚ ਨਾਲ ਸ਼ਾਮਲ ਕੀਤਾ ਗਿਆ ਸੀ ਕਿ ਪ੍ਰੋਵਿੰਸ ਦਾ ਦਾਅਵਾ ਅਲਬਰਟਾ ਦੇ ਵਿੱਚ ਹੋਰ ਡਾਕਟਰਾਂ ਨੂੰ ਆਕਰਸ਼ਿਤ ਕਰੇਗਾ ਅਤੇ ਮੁਆਵਜ਼ਾ ਮਰੀਜ਼ ਦੇ ਆਪਸੀ ਤਾਲਮੇਲ, ਪੈਨਲ ਦੇ ਆਕਾਰ ਅਤੇ ਸਿੱਧੀ ਜਾਂ ਫਿਰ ਅਸਿੱਧੇ ਦੇਖਭਾਲ ਦੇ ਸਮੇਂ ਤੇ ਤਿੰਨ ਬਿਲਿੰਗ ਹਿੱਸਿਆਂ ਤੇ ਕੇਂਦਰਿਤ ਰਹੇਗਾ। ਇਸ ਦੇ ਨਾਲ ਹੀ ਪੰਜ ਸੌ ਜਾਂ ਵੱਧ ਮਰੀਜ਼ਾਂ ਦੇ ਪੈਨਲ ਦੇ ਆਕਾਰ ਵਾਲੇ ਪਰਿਵਾਰਕ ਡਾਕਟਰਾਂ ਦੇ ਲਈ ਹੈ। ਜ਼ਿਕਰਯੋਗ ਹੈ ਕਿ ਮਾਡਲ ਦੇ ਵਿੱਚ ਹੋਰ ਸਿਹਤ ਪ੍ਰਦਾਤਾਵਾਂ ਦੀ ਭਰਤੀ ਕਰਨ ਅਤੇ ਜ਼ਰੂਰੀ ਸੇਵਾਵਾਂ ਦਾ ਵਿਸਤਾਰ ਕਰਨ ਦੇ ਲਈ ਬਿਆਲੀ ਡਾਲਰ ਮਿਲੀਅਨ ਦਾ ਨਿਵੇਸ਼, ਪਰਿਵਾਰਕ ਦਵਾਈਆਂ ਦੇ ਨਿਵਾਸੀ ਡਾਕਟਰਾਂ ਦੇ ਲਈ ਇੱਕ ਗ੍ਰਾਮੀਣ ਅਤੇ ਰਿਮੋਟ ਪ੍ਰੋਗਰਾਮ ਅਤੇ ਪ੍ਰਾਇਮਰੀ ਕੇਅਰ ਡਿਲੀਵਰੀ ਨੂੰ ਸਥਿਰ ਕਰਨ ਅਤੇ ਪਰਿਵਾਰਕ ਡਾਕਟਰਾਂ ਤੱਕ ਪਹੁੰਚ ਨੂੰ ਬਿਹਤਰ ਬਣਾਉਣ ਦੇ ਵਿੱਚ ਮਦਦ ਕਰਨ ਦੇ ਲਈ ਦੋ ਸੌ ਸਤਵੰਜਾ ਡਾਲਰ ਮਿਲੀਅਨ ਡਾਲਰ ਦੀ ਵਾਧੂ ਫੰਡਿੰਗ ਸ਼ਾਮਲ ਹੈ। ਕੈਨੇਡਾ ਦੇ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਾਣਕਾਰੀ ਦੇ ਮੁਤਾਬਕ ਲਗਭਗ ਤਿੰਨ ਸਾਲਾਂ ਤੋਂ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦੇ ਬਾਹਰੀ ਸਮਰਥਨ ਦੇ ਨਾਲ ਚੱਲ ਰਹੀ ਲਿਬਰਲ ਪਾਰਟੀ ਦੇ ਆਗੂ ਜਸਟਿਨ ਟਰੂਡੋ ਦੀ ਸਰਕਾਰ ਨੂੰ ਆਉਂਦੀ ਸਤਾਈ ਜਨਵਰੀ ਨੂੰ ਸੱਤਾ ਤੋਂ ਪਾਸੇ ਹੋਣਾ ਪੈ ਸਕਦਾ ਹੈ, ਕਿਉਂਕਿ ਐਨਡੀਪੀ ਆਗੂ ਜਗਮੀਤ ਸਿੰਘ ਨੇ ਅੱਜ ਐਲਾਨ ਕਰ ਦਿੱਤਾ ਹੈ ਕਿ ਉਹ ਆਉਣ ਵਾਲੇ ਸੰਸਦੀ ਸੈਸ਼ਨ ਦੇ ਪਹਿਲੇ ਦਿਨ ਸਰਕਾਰ ਵਿਰੁੱਧ ਬੇਭਰੋਸਗੀ ਮਤਾ ਲਿਆਉਣਗੇ। ਦੱਸ ਦਈਏ ਕਿ ਲੰਘੇ ਦੋ ਮਹੀਨਿਆਂ ਦੇ ਦੌਰਾਨ ਮੁੱਖ ਵਿਰੋਧੀ ਪਾਰਟੀ ਦੇ ਆਗੂ ਪੀਅਰ ਪੋਲੀਵੇ ਦੇ ਵੱਲੋਂ ਲਿਆਂਦੇ ਤਿੰਨ ਬੇਭਰੋਸਗੀ ਮਤਿਆਂ ਮੌਕੇ ਇਹੀ ਪਾਰਟੀ ਸਰਕਾਰ ਦਾ ਸਾਥ ਦੇ ਕੇ ਉਸ ਦਾ ਬਚਾਅ ਕਰਦੀ ਰਹੀ ਹੈ। ਜਗਮੀਤ ਸਿੰਘ ਦੇ ਵੱਲੋਂ ਖੁਦ ਬੇਭਰੋਸਗੀ ਮਤਾ ਲਿਆਉਣ ਦੇ ਬਿਆਨ ਤੋਂ ਬਾਅਦ ਸਿਆਸੀ ਸੂਝ ਰੱਖਦੇ ਲੋਕ ਦੋਹਾਂ ਪਾਰਟੀਆਂ ਦੇ ਤੋੜ ਵਿਛੋੜੇ ਦੇ ਕਿਆਸ ਲਗਾਏ ਜਾ ਰਹੇ ਨੇ। ਤਾਂ ਐਨਵਾਇਰਮੈਂਟ ਕੈਨੇਡਾ ਦੇ ਮੁਤਾਬਕ ਪੱਚੀ ਦਸੰਬਰ ਨੂੰ ਆਉਣ ਵਾਲੇ ਸਭ ਤੋਂ ਵੱਡੇ ਤੂਫਾਨਾਂ ਦੇ ਨਾਲ ਬ੍ਰਿਟਿਸ਼ ਕੋਲੰਬੀਆ ਦੇ ਆਈਲੈਂਡ ਤੇ ਲੜੀਵਾਰ ਤੂਫਾਨ ਆ ਰਹੇ ਨੇ। ਤੂਫਾਨਾਂ ਦੀ ਇੱਕ ਲੜੀ ਵੈਨਕੂਵਰ ਆਈਲੈਂਡ ਅਤੇ ਮੈਟਰੋ ਵੈਨਕੂਵਰ ਦੇ ਵਿਚਕਾਰ ਆਉਣ ਦੀ ਭਵਿੱਖਬਾਣੀ ਕੀਤੀ ਗਈ। ਹਵਾਵਾਂ ਸੋਮਵਾਰ ਦੁਪਹਿਰ ਨੂੰ ਵੈਨਕੂਵਰ ਆਈਲੈਂਡ ਤੋਂ ਸ਼ੁਰੂ ਹੋਣਗੀਆਂ ਅਤੇ ਮੰਗਲਵਾਰ ਸਵੇਰ ਨੂੰ ਸਾਫ਼ ਹੋਣ ਤੋਂ ਪਹਿਲਾਂ ਜਾਰਜੀਆ ਦੇ ਜਲਡਮਰੂ ਅਤੇ ਜਵਾਨ ਦੇ ਫੂਕਾ ਤੇ ਪਾਰ ਹੋਣਗੀਆਂ। ਉੱਥੇ ਹੀ ਕ੍ਰਿਸਮਸ ਦੇ ਦਿਨ ਇੱਕ ਸ਼ਕਤੀਸ਼ਾਲੀ ਫਰੰਟਲ ਸਿਸਟਮ ਬੁੱਧਵਾਰ ਸਵੇਰੇ ਦੱਖਣੀ ਆਈਲੈਂਡ ਅਤੇ ਵੈਨਕੂਵਰ ਆਈਲੈਂਡ ਤੇ ਪਹੁੰਚ ਕਰ ਸਕਦਾ ਹੈ। ਬੇਹੱਦ ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਦੇਰ ਸ਼ਾਮ ਤੱਕ ਚੱਲਣ ਦੀ ਸੰਭਾਵਨਾ ਵੀ ਦੱਸੀ ਗਈ ਹੈ। ਉੱਥੇ ਹੀ ਇੱਕ ਵਿਸ਼ੇਸ਼ ਤੌਰ ਤੇ ਵੈਨਕੂਵਰ, ਬਰਨਬੀ ਅਤੇ ਨਿਊ ਵੈਸਟਮਿਨਸਟਰ ਨੂੰ ਪ੍ਰਭਾਵਿਤ ਕਰੇਗਾ। ਉੱਥੇ ਹੀ ਕਮਜ਼ੋਰ ਘੱਟ ਦਬਾਅ ਵਾਲਾ ਸਿਸਟਮ ਵੀਰਵਾਰ ਸ਼ਾਮ ਨੂੰ ਵੈਨਕੂਵਰ ਆਈਲੈਂਡ ਤੱਕ ਪਹੁੰਚ ਜਾਵੇਗਾ ਤੇ ਕਿਹਾ ਗਿਆ ਕਿ ਵੈਨਕੂਵਰ ਅਤੇ ਦੱਖਣੀ ਤੱਟ ਦੇ ਵਿੱਚ ਤੇਜ਼ ਹਵਾਵਾਂ ਚੱਲਣਗੀਆਂ। ਤਾਂ ਕਲੋਨਾ ਸ਼ਹਿਰ ਦੇ ਯੋਜਨਾਕਾਰ ਦੇ ਵੱਲੋਂ ਟ੍ਰਿਪਲ ਟਾਊਨ ਹਾਊਸ ਪ੍ਰਪੋਜ਼ਲ ਨੂੰ ਸਵੀਕਾਰ ਕੀਤਾ ਗਿਆ ਹੈ। ਦੱਸਦੇ ਕਿ ਆਰਜ਼ੀਆਂ ਦੇ ਵਿੱਚੋਂ ਦੋ ਵਿਕਾਸ ਪਰਮਿਟ ਨੇ ਅਤੇ ਤੀਜੀ ਇੱਕ ਰੈਜ਼ੋਨਿੰਗ ਐਪਲੀਕੇਸ਼ਨ ਹੈ। ਲਾਈਮ ਆਰਕੀਟੈਕਚਰ ਚੌਦਾਂ ਸੌ ਪਚੱਤਰ ਕਲੋਸਿਨ ਆਰਡੀ ਨੂੰ ਰਿਜ਼ੋਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਮ ਐਫ ਵਨ ਇਨਫਿਲ ਹਾਊਸਿੰਗ ਤੋਂ M F two town house housing zone ਤੱਕ। ਦੱਸ ਦਈਏ ਕਿ ਵਿਕਾਸ ਵਿੱਚ ਕੁੱਲ ਨੌਂ ਟਾਊਨ ਹਾਊਸ ਸ਼ੈਲੀ ਦੀਆਂ ਇਕਾਈਆਂ ਨੇ, ਉਹ ਸ਼ਾਮਲ ਹੋਣਗੀਆਂ। ਇਸ ਦੇ ਨਾਲ ਹੀ ਜੋ ਤਿੰਨ ਬੈੱਡਰੂਮ ਲੇਆਊਟ ਦੀ ਪੇਸ਼ਕਸ਼ ਕਰ ਰਹੀਆਂ ਨੇ। ਇਸ ਦੇ ਨਾਲ ਹੀ ਐਪਲੀਕੇਸ਼ਨਸ ਦੇ ਮੁਤਾਬਕ ਪ੍ਰੋਜੈਕਟ ਉੱਨੀ ਨਿਵਾਸੀ ਪਾਰਕਿੰਗ ਥਾਵਾਂ ਪ੍ਰਦਾਨ ਕਰਦਾ ਹੈ, ਜਿਸ ਦੇ ਵਿੱਚ ਕਿ ਇੱਕ ਵਿਸਤ੍ਰਿਤ ਪਾਰਕਿੰਗ ਥਾਂ ਵੀ ਸ਼ਾਮਲ ਰਹੇਗੀ। ਉੱਥੇ ਹੀ ਦੂਜੀ ਐਪਲੀਕੇਸ਼ਨਸ ਲਾਈਮ ਆਰਕੀਟੈਕਚਰ ਤੋਂ ਵੀ ਹੈ, ਜੋ ਕਿ ਦੋ ਸੌ ਅੱਸੀ ਲੈਂਗਫੋਰਡ ਆਰਟੀ ਵਿਖੇ ਛੇ ਯੂਨਿਟ ਟਾਊਨ ਹਾਊਸ ਪ੍ਰੋਜੈਕਟ ਦਾ ਪ੍ਰਸਤਾਵ ਪੇਸ਼ ਕੀਤਾ ਗਿਆ ਹੈ। ਆਰਸੀ ਦੇ ਮੁਤਾਬਕ ਯੂਨਿਟਾਂ ਨੂੰ ਦੋ ਇਮਾਰਤਾਂ ਦੇ ਵਿੱਚ ਵੰਡਿਆ ਜਾਵੇਗਾ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ Punjabi Link Media ਦੇ ਨਾਲ।